ਕਿਸਾਨ ਵੀਰੋ, ਕਈ ਜਗ੍ਹਾ ਤੇ ਚੰਗੇ ਮੀਂਹ ਪੈ ਰਹੇ ਆ, ਕਿਤੇ ਵੱਧ ਕਿਤੇ ਘੱਟ। ਸੋ ਝੋਨੇ ਦੀ ਫਸਲ ਜਿਹੜੀ ਪਹਿਲਾਂ ਲੱਗੀ ਸੀ, ਉਹਦੀ ਫੋਟ ਸ਼ੁਰੂ ਹੋ ਗਈ ਹੈ ਤੇ ਜਿਹੜੇ ਹੁਣ ਲੱਗ ਰਹੇ ਆ, ਉਹਨਾਂ ਦੀ ਵੀ ਫੋਟ ਨਾਲ ਦੀ ਨਾਲ ਸ਼ੁਰੂ ਹੋ ਗਈ ਹੈ। ਕਿਸਾਨ ਵੀਰਾਂ ਨੇ 126 ਲਾਣੀ ਹੈ, ਉਹਨਾਂ ਦੀ ਲਵਾਈ ਚੱਲ ਰਹੀ ਹੈ। 10-15 ਦਿਨਾਂ ਤੱਕ ਵਿਰਲੀ ਵਿਰਲੀ ਲਵਾਈ ਚੱਲਦੀ ਰਹਿਣੀ ਹੈ। ਮੈਂ ਦੋ ਨੁਕਤਿਆਂ ਤੇ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ। ਇੱਕ ਤਾਂ ਤੱਤਾਂ ਵਾਲੀ ਸਪਰੇਅ ਤੁਹਾਨੂੰ ਦੱਸੀ ਸੀ, ਜ਼ਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ। ਉਹਦੇ ਬਾਰੇ ਕਿਸਾਨ ਵੀਰਾਂ ਦੇ ਸਵਾਲ ਨੇ ਵੀ ਜਿਹੜੀ ਸਪਰੇਅ ਕੀਤੀ ਹੈ, ਉਹ ਅਸੀਂ ਜਿਹੜੀ ਕੀਤੀ ਹੈ ਸਪਰੇਅ ਵੀ ਸਾਨੂੰ ਰਿਜ਼ਲਟ ਨਹੀਂ ਮਿਲ ਰਹੇ, ਅਸੀਂ ਝੋਨੇ ਨੂੰ ਕਿਵੇਂ ਚਲਾਈਏ? ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਸਿੱਟਾ ਨਿਕਲ ਕੇ ਇਹ ਆਇਆ ਵੀ ਕਿਸੇ ਵੀਰ ਨੇ 200 ml zinc oxide ਪਾ ਲਿਆ, ਕਿਸੇ ਨੇ ਚਿਲਟਡ ਜ਼ਿੰਕ ਪਾ ਲਿਆ ਤੇ ਕਈ ਕਿਸਾਨ ਵੀਰਾਂ ਨੇ ਕਲੀ ਦਾ ਪਾਣੀ ਨਹੀਂ ਪਾਇਆ। ਕਿਸਾਨ ਵੀਰੋ, 21% ਜ਼ਿੰਕ ਤੇ ਕਲੀ ਦਾ ਪਾਣੀ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਸ਼ਾਨਦਾਰ ਨਤੀਜੇ ਨੇ ਇਸ ਚੀਜ਼ ਦੇ, ਜ਼ਿੰਕ ਦੀ ਘਾਟ ਵਿੱਚ ਮਿਲਦੇ ਆ। 1 ਕਿਲੋ ਲੋਹਾ 19% ਵਾਲਾ, 1 ਕਿਲੋ ਜ਼ਿੰਕ 21%, ਡਲੇ ਵਾਲੀ ਕਲੀ ਰਾਤ ਨੂੰ ਭਿਉਂ ਦਿਓ ਤੇ ਸਵੇਰ ਨੂੰ ਉਹਦਾ ਪਾਣੀ ਜਿਹੜਾ ਨਿੱਤਰਿਆ ਹੁੰਦਾ। 2-2.5 ਕਿਲੋ ਯੂਰੀਆ, ਇਸ ਵਿੱਚੋਂ ਇੱਕ ਵੀ ਚੀਜ਼ ਇੱਧਰ ਉੱਧਰ ਨਹੀਂ ਕਰਨੀ। ਕਿਸਾਨ ਵੀਰੋ, ਇਹਨਾਂ ਚਾਰ ਚੀਜ਼ਾਂ ਦੀ ਸਪਰੇਅ ਦੇ 100% ਰਿਜ਼ਲਟ ਨੇ। ਜੇ ਕਿਤੇ ਬਹੁਤ ਜ਼ਿਆਦਾ ਕਮਜ਼ੋਰ ਝੋਨਾ, ਉੱਥੇ ਤੁਸੀਂ ਸਾਗਰਿਕਾ ਪਾ ਸਕਦੇ ਹੋ। ਇਸ ਚੀਜ਼ ਦੇ ਵੀ ਬਹੁਤ ਸ਼ਾਨਦਾਰ ਰਿਜ਼ਲਟ ਨੇ, ਪਰ ਇਸ ਤੋਂ ਬਿਨਾਂ ਕੋਈ ਵੀ ਚੀਜ਼ ਇੱਧਰ ਉੱਧਰ ਨਹੀਂ ਕਰਨੀ। ਕਈ ਕਿਸਾਨ ਵੀਰ 4-4, 5-5 ਦਿਨਾਂ ਤੇ ਯੂਰੀਏ ਦੇ ਕੱਟੇ ਸਿੱਟੀ ਜਾਂਦੇ ਆ, ਜਿਹੜੇ ਹੋਰ ਸਿੱਟਾ ਨਿਕਲ ਕੇ ਆਇਆ, ਤਾਂ ਕਿ ਇਸ ਦਾ ਰੰਗ ਕਾਲਾ ਹੋ ਜੇ। ਕਈ ਕਿਸਾਨ ਵੀਰ 4-4, 5-5 ਕੱਟਿਆਂ ਤੱਕ ਪਹੁੰਚਣਗੇ। ਬੇਨਤੀ ਹੈ, ਯੂਰੀਏ ਦੇ ਨਾਲ ਤੁਸੀਂ ਕਾਲਾ ਸ਼ਾਹ ਰੰਗ ਕਰੋਗੇ, ਉਹਦੀ ਫਲਾਵਟ, ਉਹਦੀ ਫੋਟ ਵਧਾ ਲਓਗੇ, ਪਰ ਜੇ ਦੂਸਰੇ ਤੱਤਾਂ ਦੀ ਘਾਟ ਰਹਿੰਦੀ ਹੈ, ਸੰਤੁਲਿਤ ਖੁਰਾਕ ਨਹੀਂ ਮਿਲਦੀ, ਐਂਡ ਤੇ ਜਾ ਕੇ ਆਪਾਂ ਨੂੰ ਝਾੜ ਨਹੀਂ ਮਿਲਦਾ। ਉਹਦੇ ਵਿੱਚ ਬਿਮਾਰੀ ਵਧੇਗੀ, ਝੋਨਾ ਬੈਠੂਗਾ, ਫੋਕ ਦੀ ਸਮੱਸਿਆ ਆ ਸਕਦੀ ਹੈ, ਬਲਾਈਟ ਆ ਸਕਦੀ ਹੈ। ਇਸ ਕਰਕੇ ਯੂਰੀਏ ਨੂੰ ਸੰਤੁਲਨ ਖੁਰਾਕ ਦੇ ਨਾਲ ਨਾਲ ਪੋਟਾਸ਼ ਜਾਂ ਫਾਸਫੋਰਸ ਦੀ ਘਾਟ ਹੈ, ਉਹ ਜ਼ਿੰਕ ਪ੍ਰੋਪਰ ਦਿਓ। ਜਿੱਥੇ ਕਿਤੇ ਲੋਹਾ ਦੇ ਤੱਤ ਦੀ ਘਾਟ ਹੈ, ਉਹ ਪ੍ਰੋਪਰ ਦਿਓ। ਜਿੱਥੇ ਸਲਫਰ ਦੀ ਘਾਟ ਹੈ, ਉਹ ਪ੍ਰੋਪਰ ਦਿਓ। ਕੱਲੇ ਯੂਰੀਏ ਨਾਲ 4-4, 5-5 ਕੱਟੇ ਬਹੁਤ ਗਲਤ ਹੈ। ਇੰਨਾ ਨਾਈਟ੍ਰੋਜਨ ਆਪਾਂ ਨੂੰ ਨਹੀਂ ਦੇਣਾ ਚਾਹੀਦਾ, ਬੈਲੈਂਸ ਵਿੱਚ ਦੇਣਾ ਚਾਹੀਦਾ। 30-32 ਕਿਲੋ ਦੀ ਡੋਜ਼ ਦੇਣੀ ਚਾਹੀਦੀ ਹੈ। ਤਿੰਨ ਖੁਰਾਕਾਂ ਆਪਾਂ ਦੇਣੀਆਂ ਨੇ। ਜਿੰਨਾ ਸ਼ਾਹ ਕਾਲਾ ਰੰਗ ਕਰੋਗੇ, ਓਨੀਆਂ ਬਿਮਾਰੀਆਂ, ਕੀੜੇ ਮਕੌੜੇ, ਫੋਕ ਤੇ ਹੋਰ ਅਲਾਮਤਾਂ ਝੋਨੇ ਵਿੱਚ ਲਾ ਲਓਗੇ। ਨੁਕਸਾਨ ਕਿਸਾਨ ਵੀਰੋ ਆਪਣਾ ਹੀ ਹੋਣਾ। ਮੈਨੂੰ ਘੱਟ ਯੂਰੀਆ ਪਵਾ ਕੇ ਕੋਈ ਫਾਇਦਾ ਨਹੀਂ ਹੋ। ਆਪਾਂ ਜਿਹੜਾ ਖਰਚਾ ਵੀ ਜਿਹੜਾ ਆਪਣਾ ਬਚੇਗਾ, ਆਪਣੀ ਖੇਚਲ ਵੀ ਬਚੇਗੀ ਤੇ ਆਪਣੀ ਸਿਰਦਰਦੀ ਵੀ ਬਚੇਗੀ ਤੇ ਆਪਣਾ ਜਿਹੜਾ ਝਾੜ ਆ, ਜੇ ਸੰਤੁਲਨ ਖੁਰਾਕ ਪਾਉਂਦੇ ਹਾਂ, ਤੱਤਾਂ ਵਾਲੀ ਸਪਰੇਅ ਆਪਾਂ ਕਰਦੇ ਹਾਂ, ਤਾਂ ਆਪਣਾ ਝਾੜ ਵੀ ਵਧੇਗਾ, ਗਰੰਟਡ ਝੋਨਾ ਚੱਲੇਗਾ। ਸੋ ਸਾਰਿਆਂ ਦਾ ਸਤਿ ਸ੍ਰੀ ਅਕਾਲ, ਧੰਨਵਾਦ।